ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਆ ਗਿਆ ਜੀ ਰਾਮਟੈਕਸ ਬ੍ਰਾਂਡ ਦਾ, ਮੈਚਿੰਗ ਦੇ ਵਿੱਚ ਹੈ, ਸੁਪੀਰੀਅਰ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਆ। ਦੇਖੋ ਜੀ, ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੈ ਜੀ। ਚਾਰ ਕਲਰ ਆਣਗੇ। ਬਹੁਤ ਸੋਹਣਾ ਡਿਜ਼ਾਈਨ ਆਇਆ ਜੀ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਸਮਰ ਚਾਰਟ ਦੇ ਕਲਰ ਨੇ। ਰਾਮਟੈਕਸ ਬ੍ਰਾਂਡ ਦਾ ਸੁਪੀਰੀਅਰ ਕਾਟਨ ਦੇ ਵਿੱਚ ਹੈ ਜੀ। ਸੁਪੀਰੀਅਰ ਕੈਮਰਿਕ ਕਾਟਨ ਆਊਗੀ ਜੀ। ਚਾਰ ਕਲਰ ਨੇ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦਾ ਸੂਟ ਆਊਗਾ ਜੀ। ਚਾਰ ਕਲਰ ਨੇ। ਦੇਖੋ ਜੀ, ਓਪਨ ਕਰਕੇ ਦਿਖਾ ਰਿਹਾ ਡਿਜ਼ਾਈਨ ਤੁਹਾਨੂੰ। ਬਹੁਤ ਸੋਹਣੀ ਕਲਰ ਮੈਚਿੰਗ ਆਈ ਹੈ। ਪਲੇਨ ਬਾਟਮ ਆਊ ਸੁਪੀਰੀਅਰ ਕਾਟਨ ਦੀ ਜੀ, ਢਾਈ ਮੀਟਰ ਦੀ ਬਾਟਮ ਹੈ ਸੁਪੀਰੀਅਰ ਕਾਟਨ ਦੀ ਬਾਟਮ, ਸੁਪੀਰੀਅਰ ਕਾਟਨ ਦੀ ਸ਼ਰਟ ਆਊਗੀ। ਡਿਜੀਟਲ ਪ੍ਰਿੰਟ ਹੈ ਜੀ। ਪ੍ਰਿੰਟਿੰਗ ਦੇਖੋ ਜੀ, ਕਿੰਨੀ ਸ਼ਾਨਦਾਰ ਹੈ, ਡਿਜੀਟਲ ਦੇ ਵਿੱਚ ਹੈ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਚਾਰ ਕਲਰ ਆਣਗੇ ਜੀ। ਪ੍ਰਾਈਸ ਹੈਗਾ ਅੱਠ ਸੌ ਤੇ ਪੰਜਾਹ ਰੁਪਏ, ਸਿਰਫ ਸਿਰਫ ਅੱਠ ਸੌ ਪੰਜਾਹ ਰੁਪਏ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਰੁਪਏ ਜੀ, ਸੀਓਡੀ ਤੇ ਇੱਕ ਸੌ ਵੀਹ। ਸੀਓਡੀ ਜਿਨ੍ਹਾਂ ਨੇ ਕਰਨੀ ਹੁੰਦੀ ਆ, ਉਹ ਸ਼ਿਪਿੰਗ ਚਾਰਜ ਪਹਿਲਾਂ ਪੇ ਕਰਿਆ ਕਰੋ ਜੀ। ਲਓ ਜੀ, ਚਾਰ ਕਲਰ ਨੇ। ਦੇਖੋ ਜੀ, ਬਹੁਤ ਸੋਹਣੀਆਂ ਮੈਚਿੰਗ ਆਈਆਂ ਨੇ। ਬਹੁਤ ਸੋਹਣਾ ਪ੍ਰਾਈਸ ਆ ਅੱਠ ਸੌ ਪੰਜਾਹ ਜੀ। ਮਾਰਕੀਟ ਦੇ ਵਿੱਚ ਪ੍ਰਾਈਸ ਇਹਦਾ ਤੇਰਾਂ ਸੌ ਚੱਲ ਰਿਹਾ ਜੀ ਮੈਚਿੰਗ ਦਾ। ਜਿਹੜੀ ਸੁਪੀਰੀਅਰ ਮੈਚਿੰਗ ਕਾਟਨ ਹੈ ਜੀ, ਪ੍ਰਾਈਸ ਤੇਰਾਂ ਸੌ ਚੱਲ ਰਿਹਾ ਦਾ। ਡਿਜੀਟਲ ਪ੍ਰਿੰਟ ਹੈ ਜੀ, ਚਾਰ ਕਲਰ ਨੇ, ਪ੍ਰਾਈਸ ਅੱਠ ਸੌ ਪੰਜਾਹ ਓਨਲੀ ਜੀ। ਬਹੁਤ ਵੱਡੀ ਆਫਰ ਲੱਗੀ ਆਪਣੇ ਕੋਲ, ਸਾਰੇ ਬ੍ਰਾਂਡ ਸੂਟਾਂ ਦੇ ਭਾਰੇ ਆਫਰ ਲੱਗੀ ਹੋਈ ਹੈ ਜੀ। ਡਿਜੀਟਲ ਪ੍ਰਿੰਟ ਹੈ, ਅੱਠ ਸੌ ਪੰਜਾਹ ਰੁਪਏ ਦਾ ਪ੍ਰਾਈਸ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਸੋਹਣੇ ਕਲਰ ਮੈਚਿੰਗ ਆਈਆਂ ਨੇ। ਜਲਦੀ ਜਲਦੀ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਸੋਹਣੀ ਕਲਰ ਮੈਚਿੰਗ ਆਈਆਂ ਨੇ। ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ। ਅੱਠ ਸੌ ਤੇ ਪੰਜਾਹ ਰੁਪਏ ਦੇ ਵਿੱਚ ਕਰਤਾ ਜੀ। ਡਿਜੀਟਲ ਪ੍ਰਿੰਟ ਹੈ, ਅੱਠ ਸੌ ਪੰਜਾਹ ਓਨਲੀ ਜੀ। ਲਓ ਜੀ, ਚਾਰ ਕਲਰ ਆਣਗੇ।